ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਕਰੀਨ ਉੱਤੇ ਚੱਲ ਰਹੀਆਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਤਾਂ ਇੱਕ ਵਾਰ ਬਹੁਤ ਹੀ ਜ਼ਿਆਦਾ ਹੈਰਾਨ ਹੋ ਗਏ ਹੋਵੋਗੇ, ਕਿਉਂਕਿ ਇਹ ਵੀਡੀਓ 2-3 ਦਿਨਾਂ ਤੋਂ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਪਤਾ ਲੱਗਿਆ ਕਿ ਇਹ ਕਿਸੇ ਪਿੰਡ ਦੀ ਵੀਡੀਓ ਹੈ ਕਿ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਨਗਰ ਕੀਰਤਨ ਦੇ ਵਿੱਚ ਇਹਨਾਂ ਪੰਜ ਨੌਜਵਾਨਾਂ ਨੂੰ ਪੋਸ਼ਾਕ ਪਵਾ ਕੇ ਸਿੰਘਾਂ ਵਾਲੀ ਤੇ ਸਿਰ ਤੇ ਦਸਤਾਰਾਂ ਸਜਾ ਕੇ ਪੰਜ ਸਿੰਘ ਸਾਹਿਬਾਨ ਬਣਾਇਆ। ਚਲੋ ਠੀਕ ਹੈ, ਇਹਨਾਂ ਨੂੰ ਮਰਿਆਦਾ ਨਹੀਂ ਸੀ ਪਤਾ, ਪਰ ਜਿੰਨੇ ਅਦਬ ਦੇ ਨਾਲ ਇਹ ਖੜ੍ਹੇ ਨੇ ਜਾਂ ਜਿੰਨੇ ਇਹ ਸਤਿਕਾਰ ਦੇ ਨਾਲ ਖੜ੍ਹੇ ਨੇ, ਠੀਕ ਆ, ਇਹਨਾਂ ਦੇ ਮੂੰਹਾਂ 'ਤੇ ਦਾੜ੍ਹੀਆਂ ਨਹੀਂ ਹੈਗੀਆਂ ਜਾਂ ਦਾੜ੍ਹੀਆਂ ਕੱਟੀਆਂ ਹੋਈਆਂ ਨੇ ਜਾਂ ਜੋ ਜਿਵੇਂ ਵੀ ਆ, ਪਰ ਮੈਨੂੰ ਐਂ ਲੱਗਦਾ ਵੀ ਇਹ ਤਸਵੀਰਾਂ ਜਦੋਂ ਇਹਨਾਂ ਦੀਆਂ ਵਾਇਰਲ ਹੋਈਆਂ ਹੋਣਗੀਆਂ ਤਾਂ ਇਹਨਾਂ ਨੇ ਮੁਆਫੀ ਤਾਂ ਚਲੋ ਠੀਕ ਹੈ ਵੀ ਪਿੰਡ ਦੀ ਕਮੇਟੀ ਨੇ ਤੇ ਸਾਰਿਆਂ ਨੇ ਸਿੰਘ ਸਾਹਿਬਾਨਾਂ ਤੋਂ ਮੰਗ ਲਈ ਹੈ, ਪਰ ਕਿਤੇ ਨਾ ਕਿਤੇ ਇਹਨਾਂ ਦੇ ਦਿਲ ਦੇ ਵਿੱਚ ਐਸੀ ਸੱਟ ਲੱਗੀ ਹੋਵੇਗੀ, ਐਸੀ ਸੱਟ ਲੱਗੀ ਹੋਵੇਗੀ ਕਿ ਇਹਨਾਂ ਨੇ ਕਈ ਵਾਰ ਸੋਚਿਆ ਹੋਣਾ ਕਿ ਅਸੀਂ ਤਾਂ ਗੁਰੂ ਸਾਹਿਬ ਦਾ ਇੰਨਾ ਸਤਿਕਾਰ ਕਰਦੇ ਹਾਂ, ਇੰਨੇ ਸਤਿਕਾਰ ਦੇ ਨਾਲ ਸਾਨੂੰ ਪਿੰਡ ਨੇ ਚਾਹੇ ਗਲਤੀ ਦੇ ਨਾਲ ਹੀ ਪੰਜ ਸਿੰਘ ਸਾਹਿਬਾਨ ਬਣਾਇਆ, ਪਰ ਉਹਨਾਂ ਦੇ ਦਿਲ ਦੇ ਵਿੱਚ ਤਾਂਘ ਤਾਂ ਸੀ ਨਾ। ਅਸੀਂ ਇਹ ਚੀਜ਼ ਨਹੀਂ ਕੋਈ ਦੇਖ ਰਹੇ ਹੈਗੇ। ਠੀਕ ਆ, ਗਲਤੀਆਂ ਹੁੰਦੀਆਂ ਨੇ, ਪਰ ਸਾਡੀ ਸਿੱਖ ਜਥੇਬੰਦੀਆਂ ਅਤੇ ਸਾਡੇ ਸਿੱਖ ਕੌਮ ਦੇ ਆਗੂ, ਉਹਨਾਂ ਦਾ ਇੰਨਾ ਕੁ ਜ਼ਿਆਦਾ ਦਿਮਾਗ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਸੰਤੁਲਨ ਆ ਜਿਹੜਾ, ਉਹ ਇੰਨਾ ਗਿਰਾਵਟ ਦੇ ਵਿੱਚ ਆ ਗਿਆ ਕਿ ਅਸੀਂ ਮਾਫੀਆਂ ਮੰਗਾਉਣ 'ਤੇ ਹੀ ਰਹਿ ਗਏ। ਕਹਿੰਦੇ ਵੀ ਸਿੱਖ ਕਦੇ ਨਾ ਹਾਰੇ ਜੇ ਸਿੱਖ ਦੀ ਪਿੱਠ 'ਚ ਸਿੱਖ ਕਦੇ ਛੁਰਾ ਨਾ ਮਾਰੇ। ਠੀਕ ਆ, ਗਲਤੀ ਹੋਈ ਆ, ਗਲਤੀ ਜੇ ਹੋਈ ਆ ਤਾਂ ਇਹਦਾ ਸਭ ਤੋਂ ਵੱਡਾ ਗੁਨਾਹਗਾਰ ਹੈ SGPC, ਜਿਹਨੇ ਗੁਰਦੁਆਰਿਆਂ ਦੇ ਵਿੱਚ ਕੋਈ ਲਿਟਰੇਚਰ ਨਹੀਂ ਦਿੱਤਾ, ਜਿਹਨੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਕੋਈ ਐਸਾ ਆਪਣਾ ਇੱਕ ਆਗੂ ਨਹੀਂ ਦਿੱਤਾ ਜੋ ਬੱਚਿਆਂ ਨੂੰ ਜਾਂ ਵੱਡਿਆਂ ਨੂੰ ਸਿੱਖ ਪੰਥ ਬਾਰੇ, ਸਿੱਖ ਰਹਿਤ ਮਰਿਆਦਾ ਬਾਰੇ ਕੋਈ ਜਾਣਕਾਰੀ ਦੇਵੇ। ਅਸੀਂ ਤਾਂ ਸਿਰਫ ਸੁਖਬੀਰ ਬਾਦਲ ਤੋਂ ਮਾਫੀਆਂ ਮੰਗਾ ਕੇ ਇੰਨੇ ਹੰਕਾਰੇ ਫਿਰਦੇ ਹਾਂ ਕਿ ਅਸੀਂ ਪਤਾ ਨਹੀਂ ਕਿੱਡਾ ਕੁ ਵੱਡਾ ਮਤਲਬ ਇੱਕ ਦੁਸ਼ਟ ਜਿਹੜਾ ਮਾਰ ਦਿੱਤਾ ਹੁੰਦਾ। ਦੁਸ਼ਟ ਤਾਂ ਸਾਡੇ ਅੰਦਰ ਹੀ ਬੈਠੇ ਨੇ, ਪਰ ਸਾਨੂੰ ਉਹ ਦੁਸ਼ਟ ਦਿਖ ਨਹੀਂ ਰਹੇ। ਅਸੀਂ ਗਲਤੀਆਂ ਕੱਢਣ ਦੀ ਵਿੱਚ ਲੱਗੇ ਹੋਏ ਹਾਂ ਕਿ ਆਹ ਪਿੰਡ ਦੀ ਗਲਤੀ ਆ, ਫਲਾਣੇ ਪਿੰਡ ਨੇ ਆਹ ਕਰਤਾ, ਫਲਾਣੇ ਪਿੰਡ ਨੇ ਯੇ ਕਰਤਾ, ਉਹ ਕਮੇਟੀ ਨੇ ਯੇ ਕਰਤਾ। ਸਿਰਫ ਅਸੀਂ ਇਸੇ ਕੰਮ ਉੱਤੇ ਰਹਿ ਗਏ ਹਾਂ ਸਾਰੀ ਸਿੱਖ ਕੌਮ। ਸਾਡੀਆਂ ਅੱਖਾਂ 'ਤੇ ਪੱਟੀ ਐਸੀ ਬੰਨ੍ਹੀ ਗਈ ਆ ਕਿ ਸਾਨੂੰ SGPC ਦੀਆਂ ਕੋਈ ਵੀ ਗਲਤੀਆਂ ਨਹੀਂ ਦਿਖਦੀਆਂ, ਉਹਨਾਂ ਦੀਆਂ ਨਲਾਇਕੀਆਂ ਕੋਈ ਵੀ ਨਹੀਂ ਦਿਖਦੀਆਂ। SGPC ਵੀ ਉੱਤੋਂ ਪਿਓ ਦੀ ਪੁੱਤ ਐਸੀ ਆ ਕਿ ਕੋਈ ਉਹਨਾਂ ਖਿਲਾਫ ਜੇ ਕੋਈ ਗੱਲਬਾਤ ਕਰਦਾ ਤਾਂ ਜਦੀ ਪਰਚੇ 'ਤੇ ਪਰਚੇ ਦੇ ਦਿੰਦੀ ਆ। ਗੱਲ ਨੂੰ ਸਮਝਣ ਦੀ ਬਜਾਏ ਉਹ ਇਹ ਨਹੀਂ ਦੇਖਦੇ ਕਿ ਸਾਡੀਆਂ ਗਲਤੀਆਂ ਹੀ ਸਾਨੂੰ ਦੱਸ ਰਹੇ ਨੇ। ਸਾਡੀ SGPC ਦੇ ਵਿੱਚ ਵੀ ਸਹਿਣਸ਼ੀਲਤਾ ਬਿਲਕੁਲ ਵੀ ਹੈ ਨਹੀਂ। ਅਸੀਂ ਇਹਨਾਂ ਪਿੰਡ ਦੇ ਨੌਜਵਾਨਾਂ ਤੋਂ, ਇਸ ਪਿੰਡ ਦੀ ਕਮੇਟੀ ਤੋਂ ਮਾਫੀਆਂ ਮੰਗਾ ਕੇ ਇੰਨੇ ਕੁ ਹੰਕਾਰੇ ਫਿਰਦੇ ਹਾਂ ਵੀ ਪਤਾ ਨਹੀਂ ਅਸੀਂ ਕਿੱਡੇ ਕੁ ਵੱਡੇ ਮਹਾਰਥੀ ਹੋ ਗਏ। ਮੈਨੂੰ ਤਾਂ ਇੱਕ ਗੱਲ ਨਹੀਂ ਸਮਝ ਲੱਗਦੀ ਵੀ ਅਸੀਂ ਇਸ ਪਿੰਡ ਦੀਆਂ ਨਲਾਇਕੀਆਂ ਤਾਂ ਕੱਢਣ ਲੱਗ ਗਏ, ਪਰ ਸਭ ਤੋਂ ਵੱਡੀ ਨਲਾਇਕੀ ਕਿਹਦੀ ਹੈ ਇੱਥੇ? ਇਹ ਸਭ ਤੋਂ ਵੱਡੀ ਨਲਾਇਕੀ ਹੈ SGPC ਦੀ, ਜਿਹਨੇ ਆਪਣੇ ਗੁਰੂ ਘਰਾਂ ਦੇ ਵਿੱਚ ਨਾ ਕੋਈ ਲਿਟਰੇਚਰ ਦਿੱਤਾ, ਨਾ ਕੋਈ ਐਸਾ ਆਗੂ ਦਿੱਤਾ ਜੋ ਸਾਨੂੰ ਰਹਿਤ ਮਰਿਆਦਾ ਦੱਸਦਾ, ਜੋ ਸਾਡੇ ਨੌਜਵਾਨਾਂ ਨੂੰ ਕੋਈ ਸਿੱਧੀ ਸੇਧ ਦਿੰਦਾ।
ਅਸੀਂ ਕਹਿੰਦੇ ਨੌਜਵਾਨ ਨਸ਼ੇ 'ਤੇ ਲੱਗ ਗਏ। ਆਹ ਨੌਜਵਾਨਾਂ ਦੀਆਂ ਸ਼ਕਲਾਂ ਦੇਖ ਕੇ ਮੈਨੂੰ ਤਾਂ ਲੱਗ ਨਹੀਂ ਰਿਹਾ ਵੀ ਇਹ ਨਸ਼ੇ 'ਤੇ ਲੱਗੇ ਹੋਣਗੇ। ਠੀਕ ਆ, ਗਲਤੀਆਂ ਹੋਈਆਂ ਨੇ, ਗਲਤੀਆਂ ਅਸੀਂ ਵੀ ਮੰਨਦੇ ਹਾਂ ਵੀ ਇਹਨਾਂ ਤੋਂ ਹੋਈ ਆ, ਬਹੁਤ ਵੱਡੀ ਗਲਤੀ ਹੋਈ ਆ, ਬਹੁਤ ਵੱਡੀ ਭੁੱਲ ਹੋਈ ਆ। ਬਖਸ਼ਣਹਾਰ ਸਤਿਗੁਰੂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਕਿਸੇ ਇਨਸਾਨ ਦੀ ਕੋਈ ਔਕਾਤ ਨਹੀਂ ਕਿ ਇਹਨਾਂ ਨੂੰ ਉਹ ਮਾਫੀਆਂ ਦੇਵੇ ਜਾਂ ਇਹਨਾਂ ਨੂੰ ਉਹ ਐਂ ਕਰੇ ਵੀ ਤੁਸੀਂ ਇੱਦਾਂ ਕਰਨਾ ਜੀ, ਇੱਦਾਂ ਫਲਾਣੇ ਤੋਂ ਮਾਫੀਆਂ ਮੰਗੋ। ਇਨਸਾਨ ਦੀ ਔਕਾਤ ਨਹੀਂ ਕੋਈ ਕਿ ਉਹ ਕਿਸੇ ਤੋਂ ਮਾਫੀਆਂ ਮੰਗਾਵੇ। ਬਖਸ਼ਣਹਾਰ ਸਿਰਫ ਉਹ ਅਕਾਲ ਪੁਰਖ ਆ। ਆਪਣੀਆਂ ਵੀਡੀਓ ਵਾਇਰਲ ਹੁੰਦੀਆਂ ਦੇਖ ਕੇ ਨਾ ਮੈਂ ਤੁਹਾਨੂੰ ਇੰਨੀ ਗੱਲ ਇਹ ਵੀ ਕਹਿਣਾ ਵੀ ਇਹਨਾਂ ਮੁੰਡਿਆਂ ਨੇ ਪ੍ਰਣ ਵੀ ਲੈ ਲਿਆ ਹੋਣਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਐਸੇ ਸਿੰਘ ਸੂਰਮੇ ਸਾਜਾਂਗੇ, ਜਿਹੜੇ ਲੋਕਾਂ ਨੇ ਅੱਜ ਸਾਡੇ ਤੋਂ ਗਲਤੀਆਂ ਦੀਆਂ ਅੱਜ ਮਾਫੀਆਂ ਮੰਗਵਾਈਆਂ ਨੇ, ਇਹਨਾਂ ਦੇ ਮੂੰਹ 'ਤੇ ਅਸੀਂ ਐਸੀ ਚਪੇੜ ਮਾਰਾਂਗੇ, ਇਹਨਾਂ ਨੂੰ ਦੱਸਾਂਗੇ ਕਿ ਅਸੀਂ ਗਲਤੀ ਕੀਤੀ ਸੀ ਪਰ ਅਸੀਂ ਉਸ ਗਲਤੀ ਨੂੰ ਅਪਣਾਇਆ ਆਪਣੀ ਜ਼ਿੰਦਗੀ ਦੇ ਵਿੱਚ। ਕਿਉਂਕਿ ਕਹਿੰਦੇ ਆ ਨਾ, ਜਦੋਂ ਇਨਸਾਨ ਨੂੰ ਕੋਈ ਠੋਕਰ ਲੱਗਦੀ ਆ ਤਾਂ ਠੋਕਰ ਲਾ ਕੇ ਉਹ ਕੋਈ ਨਾ ਕੋਈ ਐਸਾ ਕਾਰਜ ਕਰਦਾ ਵਾ ਵੀ ਜਿਹਦੇ ਨਾਲ ਸਾਰੀ ਦੁਨੀਆ ਹੀ ਹੈਰਾਨ ਹੋ ਜਾਂਦੀ ਹੈ ਵੀ ਯਾਰ ਇਹ ਤਾਂ ਇੰਨੇ ਜੋਗਾ ਹੈ ਨਹੀਂ ਸੀ, ਇਹ ਕਰ ਕਿਵੇਂ ਗਿਆ। ਅਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਇਹ ਸਾਰੇ ਪੰਜੇ ਦੇ ਪੰਜੇ ਮੁੰਡੇ ਆਉਣ ਵਾਲੇ ਸਮਿਆਂ ਦੇ ਵਿੱਚ ਦਾੜਾ ਪ੍ਰਕਾਸ਼ ਕਰ ਲੈਣ ਅਤੇ ਕੇਸ ਸਿਰ 'ਤੇ ਸਜਾ ਲੈਣ ਅਤੇ ਸਾਡੇ ਉਹਨਾਂ ਲੋਕਾਂ ਦੇ ਮੂੰਹ 'ਤੇ ਚਪੇੜ ਮਾਰਨ ਜਿਹੜੇ ਇਹ ਗੱਲ ਕਹਿ ਕੇ ਆਏ ਨੇ ਇਹਨਾਂ ਨੇ ਬਹੁਤ ਵੱਡੀ ਗਲਤੀ ਕੀਤੀ, ਇਹਨਾਂ ਨੇ ਐਂ ਕਰਤਾ, ਇਹਨਾਂ ਨੇ ਐਂ ਕਰਤਾ। ਅਸੀਂ ਤਾਂ ਆਪਦੀ ਸਿੱਖ ਕੌਮ ਦੀਆਂ ਜੜ੍ਹਾਂ ਆਪ ਹੀ ਵੱਢਣ 'ਤੇ ਲੱਗੇ ਹੋਏ ਹਾਂ। ਕਿਸੇ ਹੋਰ ਧਰਮ ਦੇ ਵਿੱਚ ਦੇਖਿਆ ਵੀ ਕਿਸੇ ਦੀ ਕੋਈ ਬੇਅਦਬੀ ਹੋ ਗਈ ਜਾਂ ਕਿਸੇ ਦੇ ਕੋਈ ਇੱਦਾਂ ਦਾ ਕਾਰਜ ਹੋ ਗਿਆ? ਕਿਉਂਕਿ ਉਹ ਲੋਕ ਨਾ ਆਪਣੀਆਂ ਗਲਤੀਆਂ ਕੱਢਣ ਦੀ ਬਜਾਏ ਉਹਨਾਂ ਗਲਤੀਆਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਰਹਿਤ ਮਰਿਆਦਾ ਦੱਸਣ ਦੀ ਕੋਸ਼ਿਸ਼ ਕਰਦੇ ਨੇ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਐਸੇ ਹੰਕਾਰੇ ਹੋਏ ਸਿੱਖ ਬਣ ਚੁੱਕੇ ਹਾਂ, ਅਸੀਂ ਤਾਂ ਗਲਤੀਆਂ ਕੱਢ ਕੇ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਆਪਣੀ ਕੌਮ ਦਾ ਬੇੜਾ ਗਰਕ ਆਪ ਕਰਨ ਲੱਗੇ ਹੋਏ ਹਾਂ। ਸਾਡੇ ਕੁਝ ਪ੍ਰਚਾਰਕ, ਸਾਡੇ ਕੁਝ ਜਥੇਬੰਦੀਆਂ ਅਤੇ ਸਾਡੇ ਕੁਝ ਐਸੇ ਆਗੂ ਨੇ ਜਿਹੜੇ ਕਹਿੰਦੇ ਨੇ ਜੀ ਅਸੀਂ ਤਾਂ ਜੀ ਕੋਈ ਭੇਦਭਾਵ ਨਹੀਂ ਸਮਝਦੇ। ਲਾਈਵ ਉਹ ਪਹਿਲਾਂ ਹੁੰਦੇ ਨੇ ਹਰੇਕ ਜਗ੍ਹਾ 'ਤੇ ਜਾ ਕੇ ਜਿੱਥੇ ਕੋਈ ਗੱਲਬਾਤ ਹੁੰਦੀ ਹੈ। ਲਾਈਵ ਹੋਣਾ ਸਾਡੇ ਲਈ ਬਹੁਤ ਜ਼ਰੂਰੀ ਹੋ ਗਿਆ, ਵੀਡੀਓ ਬਣਾਉਣੀ ਸਾਡੇ ਲਈ ਬਹੁਤ ਜ਼ਰੂਰੀ ਹੋ ਗਈ, ਪਰ ਸਾਡੇ ਲਈ ਇਹ ਜ਼ਰੂਰੀ ਨਹੀਂ ਹੁੰਦਾ ਵੀ ਅਸੀਂ ਉਹਨਾਂ ਨੂੰ ਸਮਝਾਈਏ ਵੀ ਭਾਈ ਸਾਡੀ ਰਹਿਤ ਮਰਿਆਦਾ ਇੱਦਾਂ ਵਾ, ਚਲੋ ਠੀਕ ਆ ਤੁਹਾਡੇ ਤੋਂ ਗਲਤੀ ਹੋਈ ਆ, ਪਰ ਤੁਸੀਂ ਕੋਸ਼ਿਸ਼ ਕਰਿਓ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਵਾਲੇ ਬਣੋ। ਤੁਸੀਂ ਗੁਰੂ ਵਾਲੇ ਬਣ ਕੇ ਸਾਡੇ ਮੂੰਹ 'ਤੇ ਐਸੀ ਚਪੇੜ ਮਾਰਿਓ ਕਿ ਸਾਨੂੰ ਸ਼ਰਮ ਆਵੇ ਕਿ ਅਸੀਂ ਕਿਸੇ ਟਾਈਮ ਤੁਹਾਡੇ ਤੋਂ ਮਾਫੀਆਂ ਮੰਗਵਾਈਆਂ ਸੀ। ਦੋਸਤੋ, ਗੱਲਾਂ ਬਹੁਤ ਡੂੰਘੀਆਂ ਨੇ, ਸਾਰਾ ਮੜਾ ਇਸ ਪਿੰਡ ਦੀ ਕਮੇਟੀ ਦੇ ਉੱਤੇ ਨਾ ਸਿੱਟਿਆ ਜਾਵੇ ਤਾਂ ਚੰਗੀ ਗੱਲ ਆ। ਮੈਂ ਕੋਈ ਕਿਸੇ ਦੀ ਹਮਾਇਤ ਨਹੀਂ ਕਰ ਰਿਹਾ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਆਪਣੀਆਂ ਅੱਖਾਂ ਖੋਲ੍ਹ ਕੇ ਦੇਖੀਏ ਵੀ ਇਹਦੇ ਵਿੱਚ ਅਸਲ ਜ਼ਿੰਮੇਦਾਰ ਕੌਣ ਆ, ਅਸਲ ਇਹਦੇ ਵਿੱਚ ਗਲਤੀ ਕਿਹਦੀ ਆ। ਅਸੀਂ ਤਾਂ ਬਸ ਸੁਖਬੀਰ ਬਾਦਲ ਨੂੰ ਇੱਕ ਸਜ਼ਾ ਦੇ ਕੇ ਨਾ ਇੰਨੇ ਹੰਕਾਰੇ ਪਏ ਆ ਵੀ ਰਹੇ ਰੱਬ ਦਾ ਨਾਮ। ਕਿਸੇ ਵੀ ਕਮੇਟੀ ਨੇ ਕਦੇ ਕਿਸੇ ਨੇ ਇਹ ਗੱਲ ਕਹੀ ਵੀ ਜੇ ਕਿਤੇ ਕੋਈ ਗਲਤੀ ਹੋਈ ਆ ਜਾਂ ਕਿਤੇ ਕੋਈ ਬੇਅਦਬੀ ਹੋਈ ਆ ਜਾਂ ਕਿਸੇ ਤੋਂ ਕੋਈ ਭੁੱਲ ਚੁੱਕ ਹੋਈ ਆ, ਵੀ ਅਸੀਂ ਉਸ ਪਿੰਡ ਨੂੰ ਇਤਿਹਾਸ ਦੱਸੀਏ ਜਾਂ ਉਸ ਪਿੰਡ ਦੇ ਵਿੱਚ ਇੱਕ ਆਗੂ ਦੀ ਪੱਕੀ ਡਿਊਟੀ ਲਾਈਏ ਜਿਹੜੀ ਸਿੱਖ ਰਹਿਤ ਮਰਿਆਦਾ ਬਾਰੇ ਨੌਜਵਾਨਾਂ ਨੂੰ ਦੱਸੇ?
ਜੇ ਅਕਾਲ ਤਖਤ ਤੋਂ ਇਹ ਵੱਡੇ ਤੋਂ ਵੱਡੇ ਫੈਸਲੇ ਜਾਰੀ ਹੋਣ ਤਾਂ ਕਿਉਂ ਨਾ ਪਿੰਡ ਦੀਆਂ ਜਥੇਬੰਦੀਆਂ, ਤਾਂ ਕਿਉਂ ਨਾ ਪਿੰਡ ਦੀਆਂ ਕਮੇਟੀਆਂ ਇਹਨਾਂ ਚੀਜ਼ਾਂ ਨੂੰ ਮੰਨਣ ਕਿ ਸਾਨੂੰ ਅਕਾਲ ਪੁਰਖ ਨੇ ਆਪ ਇਹ ਗੱਲ ਕਹੀ ਆ, ਕਿਉਂਕਿ ਅਕਾਲ ਤਖਤ ਸਾਹਿਬ ਦੇ ਵਿੱਚੋਂ ਕੋਈ ਵੀ ਗੱਲ ਜੇ ਪਿੰਡਾਂ ਦੇ ਵਿੱਚ ਜਾਊਗੀ, ਕੋਈ ਵੀ ਹੁਕਮ ਪਿੰਡਾਂ ਦੇ ਵਿੱਚ ਜਾਊਗਾ ਤਾਂ ਲੋਕ ਉਹਨੂੰ ਸਿਰ ਮੱਥੇ ਲੈ ਕੇ ਮੰਨਣਗੇ। ਜੇ ਉੱਥੋਂ ਆਵੇ ਨਾ ਹੁਕਮ ਕਿ ਪਿੰਡਾਂ ਦੇ ਵਿੱਚ ਕੋਈ ਨਸ਼ਾ ਨਹੀਂ ਵੜਨਾ ਚਾਹੀਦਾ, ਤਾਂ ਨਸ਼ਾ ਵੜ ਨਹੀਂ ਸਕਦਾ। ਜੇ ਉੱਥੋਂ ਹੁਕਮ ਆਵੇ ਨਾ ਕਿ ਸਾਰੇ ਪਿੰਡਾਂ ਦੇ ਵਿੱਚ ਇੱਕ ਇੱਕ ਆਗੂ ਐਸਾ ਹੋਵੇਗਾ ਜੋ ਸਿੱਖ ਪੰਥ ਦੀਆਂ ਰਹਿਤ ਮਰਿਆਦਾ ਬਾਰੇ ਦੱਸਿਆ ਕਰੇਗਾ, ਜੋ ਸਿੱਖ ਪੰਥ ਦਾ ਇਤਿਹਾਸ ਦੱਸਿਆ ਕਰੇਗਾ, ਜੋ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਉਹਨਾਂ ਨੂੰ ਚੰਗੀ ਸਿਹਤ ਅਤੇ ਚੰਗੀ ਸਿੱਖਿਆ ਦਿਆ ਕਰੇਗਾ, ਤਾਂ ਕਿਵੇਂ ਸਾਡੇ ਨੌਜਵਾਨ ਕਿਸੇ ਨਸ਼ੇ ਵੱਲ ਜਾ ਸਕਦੇ ਨੇ? ਮਾਫੀਆਂ ਮੰਗਾਉਣ ਦੀ ਜਗ੍ਹਾ ਆਪਾਂ ਇਹ ਕਾਰਜ ਕਰ ਲਈਏ ਕਿ ਆਪਾਂ ਆਪਣੀ ਆਪਣੀ ਡਿਊਟੀ ਸਮਝ ਲਈਏ ਕਿ ਅਸੀਂ ਚਾਹੇ ਨੈੱਟ ਤੋਂ ਦੇਖ ਕੇ ਆਪਣਾ ਇਤਿਹਾਸ ਪੜ੍ਹੀਏ ਜਾਂ ਆਪਣੇ ਬੱਚਿਆਂ ਨੂੰ ਦੱਸੀਏ, ਅਸੀਂ ਨਾ ਇਹਨਾਂ ਲੋਕਾਂ ਦੇ ਸਿਰਾਂ 'ਤੇ ਰਹਿ ਜਾਈਏ ਵੀ ਕੱਲ੍ਹ ਨੂੰ ਜੇ ਸਾਡੇ ਤੋਂ ਕੋਈ ਗਲਤੀ ਹੁੰਦੀ ਹੈ ਤਾਂ ਅਸੀਂ ਇਹਨਾਂ ਦੇ ਮੂਹਰੇ ਮਾਫੀਆਂ ਮੰਗੀਏ, ਇਹਨਾਂ ਦੇ ਮੂਹਰੇ ਇਹ ਕੱਢ ਕੱਢ ਕੇ ਆਪਣੇ ਮਹਿੰਗੇ ਮਹਿੰਗੇ ਫੋਨ ਸਾਡੇ ਲਾਈਵ ਕਰ ਕਰਕੇ ਸਾਡੀ ਸਿੱਖ ਪੰਥ ਦੀ ਐਸਾ ਮਤਲਬ ਬੇੜਾ ਗਰਕ ਕਰਨ ਕਿ ਲੋਕੀ ਕਹਿਣ ਵੀ ਸਿੱਖ ਆਪਸ ਦੇ ਵਿੱਚ ਹੀ ਲੜ ਲੜ ਕੇ ਮਰੀ ਜਾਂਦੇ ਨੇ। ਗਲਤੀ ਹੋਈ ਆ, ਪਿੰਡ ਤੋਂ ਹੋਈ ਆ, ਬਹੁਤ ਵੱਡੀ ਭੁੱਲ ਆ, ਮੰਨਦੇ ਹਾਂ, ਪਰ ਸਿੱਖ ਕੌਮ ਕਹਿੰਦੇ ਆ ਨਾ ਵੀ ਜੇ ਕਿਸੇ ਨੂੰ ਮਾਫ ਕਰਨ 'ਤੇ ਆ ਜਾਵੇ ਤਾਂ ਮਾਫ ਕਰ ਵੀ ਦਿੰਦੀ ਆ, ਤਾਂ ਮੇਰੇ ਹਿਸਾਬ ਨਾਲ ਇਹਨਾਂ ਨੂੰ ਇੱਕ ਮਾਫੀ ਦੇਣੀ ਬਣਦੀ ਸੀ। ਠੀਕ ਆ, ਕਈ ਜਥੇਬੰਦੀਆਂ ਨੇ ਇਹਨਾਂ ਦੇ ਪਿੰਡ ਜਾ ਕੇ ਮਾਫੀਆਂ ਮੂਫੀਆਂ ਮੰਗਾ ਲਈਆਂ, ਉਹ ਗੱਲ ਵੱਖਰੀ ਆ, ਪਰ ਕਿਸੇ ਜਥੇਬੰਦੀ ਨੇ ਇੱਥੇ ਫੈਸਲਾ ਲਿਆ ਵੀ ਜੇ ਇਸ ਪਿੰਡ ਦੇ ਵਿੱਚ ਰਹਿਤ ਮਰਿਆਦਾ ਨਹੀਂ ਪਤਾ ਸੀ, ਸਾਡੇ ਪਿੰਡ ਦੇ ਵਿੱਚੋਂ ਜਾਂ ਇਸ ਪਿੰਡ ਦੇ ਵਿੱਚ ਸਾਡੇ ਆਗੂ ਕੋਈ ਨਾ ਕੋਈ ਇੱਕ ਆਗੂ ਇਸ ਪਿੰਡ ਦੇ ਵਿੱਚ ਪੱਕਾ ਰਹੂਗਾ ਜਿਹੜਾ ਬੱਚਿਆਂ ਨੂੰ ਚੰਗੀ ਸਿਹਤ ਅਤੇ ਚੰਗੀ ਸਿੱਖਿਆ ਬਾਰੇ ਜਾਣਕਾਰੀ ਦਿਆ ਕਰੂਗਾ। SGPC ਕਿੱਥੇ ਆ? ਕਿੱਥੇ ਨੇ ਸਾਡੀਆਂ ਪੰਥਕ ਜਥੇਬੰਦੀਆਂ? ਕਿੱਥੇ ਨੇ ਸਾਡੇ ਵੱਡੇ ਵੱਡੇ ਪ੍ਰਚਾਰਕ? ਘੱਟੋ ਘੱਟ ਅਸੀਂ ਅੱਖਾਂ 'ਤੇ ਪੱਟੀ ਬੰਨ੍ਹ ਕੇ ਨਾ ਰੱਖੀਏ, ਅੱਖਾਂ ਤੋਂ ਪੱਟੀ ਖੋਲ੍ਹ ਕੇ ਵੀ ਕਦੇ ਦੇਖ ਲਈਏ। ਜੋ ਸਾਨੂੰ ਨਿਊਜ਼ਾਂ ਦੇ ਵਿੱਚ ਜਾਂ ਜੋ ਸਾਨੂੰ ਵਾਇਰਲ ਵੀਡੀਓ ਦੇ ਵਿੱਚ ਆਉਂਦਾ, ਮੂੰਹ ਚੱਕ ਕੇ ਅਸੀਂ ਦੇ ਐਂ ਕਰ ਦਿੰਦੇ ਹਾਂ ਵੀ ਸ਼ੇਅਰ ਕਰ ਦਿਓ ਜੀ, ਐਂ ਕਰ ਦਿਓ ਜੀ, ਪੰਥ ਦਾ ਘਾਣ ਹੋ ਗਿਆ ਜੀ। ਪੰਥ ਦਾ ਘਾਣ ਤਾਂ ਅਸੀਂ ਆਪ ਹੀ ਕਰਨ ਲੱਗੇ ਹੋਏ ਹਾਂ ਮਾਰ ਮਾਰ ਸ਼ੇਅਰ। ਕਦੇ ਅਸੀਂ ਕਿਹਾ ਇਹ ਪੋਸਟ ਨਾ ਸ਼ੇਅਰ ਕਰੋ, ਸਾਡੀ ਆਪਦੀ ਬਦਨਾਮੀ ਹੋ ਰਹੀ ਆ, ਸਾਡੀ ਆਪਣੀ ਕੌਮ ਨੂੰ ਲੋਕੀ ਮਾੜਾ ਕਹਿ ਰਹੇ ਨੇ। ਅਸੀਂ ਆਪਦੀ ਕੌਮ ਦੀ ਬਦਨਾਮੀ ਆਪ ਕਰਨ ਦੇ ਵਿੱਚ ਦੇ ਸ਼ੇਅਰਿੰਗ 'ਤੇ ਸ਼ੇਅਰਿੰਗ, ਦੇ ਸ਼ੇਅਰਿੰਗ 'ਤੇ ਸ਼ੇਅਰਿੰਗ ਕਰਨ ਲੱਗੇ ਹੋਏ ਹੁੰਦੇ ਹਾਂ। ਲੱਖ ਦੀ ਲਾਹਨਤ ਆ ਸਾਡੇ ਆਪਣੇ ਆਪ 'ਤੇ। ਸਾਡੀਆਂ ਜਥੇਬੰਦੀਆਂ ਨੂੰ ਜਾਂ ਸਾਡੇ ਸਿੱਖਾਂ ਨੂੰ ਇਹ ਜਵਾਕ ਦਿਖ ਗਏ ਜਿਨ੍ਹਾਂ ਨੇ ਇੱਕ ਬਹੁਤ ਵੱਡੀ ਭੁੱਲ ਕਰ ਲਈ, ਪਰ ਇਹਨਾਂ ਨੂੰ ਕਦੇ ਉਹ ਲੋਕ ਨਹੀਂ ਦਿਖੇ ਹੈਗੇ ਜਿਹੜੇ ਮੀਟ ਸ਼ਰਾਬਾਂ ਪੀਂਦੇ ਨੇ ਗੁਰਦੁਆਰਿਆਂ ਦੇ ਵਿੱਚ, ਜਿਹੜੇ ਆਂਡੇ ਮੀਟ ਖਾ ਰਹੇ ਨੇ, ਬਾਣਾ ਪਾ ਕੇ ਬਾਣੇ ਦਾ ਇੰਨਾ ਘਾਣ ਕਰ ਰਹੇ ਨੇ। ਇਹ ਲੋਕ ਉਹਨਾਂ ਲੋਕਾਂ ਨੂੰ ਇਹ ਕਹਿੰਦੇ ਨੇ ਨਾ ਜੀ ਇਹ ਤਾਂ ਸਾਡੇ ਸਿੱਖ ਹੀ ਨਹੀਂ ਹੈਗੇ, ਇਹ ਤਾਂ ਜੀ ਆਏਂ ਨੇ, ਇਹ ਤਾਂ ਜੀ ਆਏਂ ਨੇ, ਇਹ ਤਾਂ RSS ਦੇ ਬੰਦੇ ਨੇ, ਇਹ ਤਾਂ ਫਲਾਣੇ ਨੇ, ਇਹ ਤਾਂ ਢਮਕਾਣੇ ਨੇ। ਪਤਾ ਨਹੀਂ ਕਦੋਂ ਤੱਕ ਅਸੀਂ ਅੱਖਾਂ 'ਤੇ ਪੱਟੀਆਂ ਬੰਨ੍ਹ ਕੇ ਦੁਰ ਫਿੱਟੇ ਮੂੰਹ ਆਪਦਾ ਕਰਵਾਉਂਦੇ ਰਹਾਂਗੇ ਸਾਰੀ ਕੌਮ ਦਾ।
ਹੁਣ ਵੀ ਜਾਗ ਜਾਓ, ਹੁਣ ਵੀ ਅਕਲ ਕਰ ਲਈਏ ਆਪਾਂ। ਇਹ ਵੀਡੀਓ ਪਾਉਣ ਦਾ ਮੇਰਾ ਕੋਈ ਮਕਸਦ ਨਹੀਂ ਸੀ, ਨਾ ਮੈਂ ਕੋਈ ਇੱਥੇ ਵਿਊ ਲੈਣ ਆਇਆ, ਨਾ ਮੈਂ ਤੁਹਾਡੇ ਨਾਲ ਕੋਈ ਇੱਥੇ ਮੈਂ ਤੁਹਾਨੂੰ ਕੋਈ ਬਹੁਤ ਵੱਡਾ ਸਮਝਦਾਰ ਬਣ ਕੇ ਦਿਖਾਉਣ ਆਇਆ ਵਾਂ। ਅੱਖਾਂ ਤੋਂ ਪੱਟੀ ਖੋਲ੍ਹ ਲਈਏ, ਥੋੜ੍ਹਾ ਜਿਹਾ ਦੇਖੀਏ ਨਲਾਇਕੀਆਂ ਕਿਹਦੀਆਂ ਨੇ, ਸਾਡੀਆਂ ਜਥੇਬੰਦੀ ਦੀਆਂ ਨੇ ਨਲਾਇਕੀਆਂ ਨੇ ਜਾਂ ਸਾਡੇ ਪ੍ਰਚਾਰਕਾਂ ਦੀਆਂ ਨਲਾਇਕੀਆਂ ਨੇ ਜਾਂ ਸਾਡੀ SGPC ਦੀਆਂ ਨਲਾਇਕੀਆਂ ਨੇ। ਆਪਣੇ ਕਮੈਂਟ ਅਤੇ ਆਪਣੇ ਸੁਝਾਅ ਸਾਨੂੰ ਇਸ ਵੀਡੀਓ ਦੇ ਹੇਠ ਤੁਸੀਂ ਜ਼ਰੂਰ ਦਿਓ। ਜੇ ਕੋਈ ਗੱਲ ਮਾੜੀ ਚੰਗੀ ਲੱਗ ਗਈ ਹੋਵੇ ਕਿਸੇ ਨੂੰ ਤਾਂ ਉਹਦੇ ਲਈ ਮੈਂ ਮੁਆਫੀ ਮੰਗਦਾ, ਪਰ ਆਪਣੀ ਰਾਏ ਅਤੇ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ, ਜਿਵੇਂ ਤੁਸੀਂ ਇਸ ਵੀਡੀਓ ਨੂੰ ਇਹਨਾਂ ਦੀ ਵਿਚਾਰਿਆਂ ਦੀ ਬਦਨਾਮੀ ਤੁਸੀਂ ਕਰਤੀ ਹੈ ਨਾ ਸ਼ੇਅਰ, ਤਾਂ ਇਹ ਘੱਟੋ ਘੱਟ ਮੇਰੀ ਇਸ ਵੀਡੀਓ ਨੂੰ ਵੀ ਤੁਸੀਂ ਅੱਗੇ ਤੋਂ ਅੱਗੇ ਸ਼ੇਅਰ ਕਰਿਓ ਤਾਂ ਜੀ ਉਹ ਚੰਗੇ ਅਤੇ ਸੂਝਵਾਨ ਲੋਕਾਂ ਨੂੰ ਮੇਰੀ ਗੱਲ ਸਮਝ ਆ ਸਕੇ ਅਤੇ ਅਸੀਂ ਆਪਣੇ ਮੂੰਹ 'ਤੇ ਆਪ ਚਪੇੜਾਂ ਮਾਰ ਕੇ ਪੁੱਛ ਸਕੀਏ ਵੀ ਗਲਤੀ ਇਹਨਾਂ ਨੌਜਵਾਨਾਂ ਦੀ ਹੈ ਜਾਂ ਗਲਤੀ ਸਾਡੀ ਆ। ਪਹਿਲਾ ਥੱਪੜ ਸਾਨੂੰ ਆਪਦੇ ਮੂੰਹ 'ਤੇ ਆਪ ਮਾਰਨਾ ਪੈਣਾ, ਫੇਰ ਅਸੀਂ ਸਮਾਜ ਸੁਧਾਰ ਸਕਦੇ ਹਾਂ, ਕਿਉਂਕਿ ਅਸੀਂ ਆਪ ਨਹੀਂ ਸੁਧਰੇ, ਅਸੀਂ ਸਮਾਜ ਸੁਧਾਰਨ 'ਤੇ ਲੱਗੇ ਹੋਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।